ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਤੱਕ ਕਿ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਸ਼ਾਮ ਤੋਂ ਰਾਤ ਕਿਵੇਂ ਦੇ ਨੇ, ਕਿਉਂਕਿ ਸਵੇਰ ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਧੁੰਦ ਦੇਖੀ ਗਈ ਤੇ ਕਿਸੇ ਇਲਾਕੇ ਦੇ ਵਿੱਚ ਦੁਪਹਿਰ ਦੇ ਸਮੇਂ ਅੱਧਾ ਘੰਟਾ, ਕਿਸੇ ਇਲਾਕੇ ਵਿੱਚ ਇੱਕ ਘੰਟਾ, ਕਿਸੇ ਇਲਾਕੇ ਵਿੱਚ ਪੰਦਰਾਂ ਵੀਹ ਮਿੰਟ ਚੰਗਾ ਸੂਰਜ ਦੇਖਿਆ ਗਿਆ। ਬੇਸ਼ੱਕ ਸੂਰਜ ਘੱਟ ਹੋਇਆ, ਚੰਗੀ ਲਿਸ਼ਕੋਰ ਨਹੀਂ ਵੱਜੀ, ਪਰ ਨਾਲ ਦੀ ਨਾਲ ਸ਼ੀਤ ਲਹਿਰ ਵੀ ਪੰਜਾਬ ਦੇ ਵਿੱਚ ਠੰਡੀ ਚੱਲੀ ਹੈ, ਜਿਸ ਦੇ ਕਾਰਨ ਠੰਡਾ ਪੱਛਮੀ ਹਵਾ ਨਤੀਜੇ ਵਜੋਂ ਇਹ ਹੋਇਆ ਕਿ ਠੰਡ ਸਿਖਰਾਂ ਦੇ ਉੱਪਰ ਅੱਜ ਦੁਪਹਿਰ ਦੇ ਸਮੇਂ ਦੇਖੀ ਗਈ। ਤੁਸੀਂ ਵੀ ਕਮੈਂਟ ਕਰੋ, ਤੁਹਾਡੇ ਇਲਾਕੇ ਵਿੱਚ ਦੁਪਹਿਰ ਦੇ ਸਮੇਂ ਮੌਸਮ ਦੇ ਕੀ ਹਾਲਾਤ ਸਨ, ਇਸ ਸਮੇਂ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗੇਗੀ ਤਾਂ ਵੀਡੀਓ ਲਾਈਕ ਕਰ ਦਿਓ। ਆਉਂਦੇ ਤਿੰਨ ਚਾਰ ਘੰਟੇ ਦੀ ਅਪਡੇਟ ਸਾਂਝੀ ਕਰਾਂਗੇ। ਫਿਲਹਾਲ ਹਲਕੀ ਦਰਮਿਆਨੀ ਧੁੰਦ ਪੰਜਾਬ ਤੋਂ ਹੁੰਦੀ ਹੋਈ ਯੂਪੀ ਦੇ ਉੱਪਰ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹ ਧੁੰਦ ਕੋਈ ਵਿਜ਼ੀਬਿਲਟੀ ਘਟਾਉਣ ਵਾਲੀ ਧੁੰਦ ਨਹੀਂ ਹੈ, ਇਹ ਅਸਮਾਨ ਦੇ ਵਿੱਚ ਇੱਕ ਹਲਕੀ ਧੁੰਦ ਹੁੰਦੀ ਹੈ ਜੋ ਮੀਂਹ ਤੋਂ ਬਾਅਦ ਅਕਸਰ ਦੇਖੀ ਜਾਂਦੀ ਹੈ। ਤੇ ਹੁਣ ਇਹ ਧੁੰਦ ਜਿਹੜੀ ਹੈ ਲਗਭਗ ਅੱਜ ਸ਼ਾਮ ਤੋਂ ਲੈ ਕੇ ਰਾਤ ਤੱਕ ਅਸਮਾਨ ਵਿੱਚ ਇਸੇ ਤਰੀਕੇ ਨਾਲ ਰਹੇਗੀ। ਰਾਤ ਦੇ ਸਮੇਂ ਬੇਸ਼ੱਕ ਕੋਈ ਮੀਂਹ ਵਗੈਰਾ ਦੀ ਸੰਭਾਵਨਾ ਨਹੀਂ ਹੈ, ਪਰ ਇੰਜ ਲੱਗੇਗਾ ਜਿਵੇਂ ਕਿ ਬੱਦਲਵਾਈ ਹੋਈ ਹੋਵੇ। ਤੇ ਇਹ ਜਿਹੜੇ ਹਾਲਾਤ ਨੇ, ਇਹਦੇ ਕਰਕੇ ਠੰਡ ਜਿਹੜੀ ਹੈ ਥੋੜ੍ਹੀ ਜਿਹੀ ਵੱਧ ਸਕਦੀ ਹੈ, ਕਿਉਂਕਿ ਜਦੋਂ ਅਸਮਾਨ ਦੇ ਵਿੱਚ ਬੱਦਲਵਾਈ ਹੁੰਦੀ ਹੈ ਤਾਂ ਮੌਸਮ ਗਰਮੈਸ਼ ਹੋ ਜਾਂਦੀ ਵਾਲਾ ਹੋ ਜਾਂਦਾ, ਥੋੜ੍ਹੀ ਜਿਹੀ ਤਾਪਮਾਨ ਅੱਪ ਹੋ ਜਾਂਦੇ ਨੇ, ਕਿਉਂਕਿ ਗਰਮ ਗਰਮੀ ਵਾਲਾ ਮਾਹੌਲ ਪੰਜਾਬ ਦੇ ਵਿੱਚ ਜਾਂ ਉੱਤਰ ਭਾਰਤ ਵਿੱਚ ਬਣਦਾ ਹੋਇਆ ਨਜ਼ਰ ਆਉਂਦਾ। ਪਰ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਬਹੁਤ ਹੱਦ ਤੱਕ ਕੰਟਰੋਲ 'ਚ ਨੇ, ਬੱਦਲਵਾਈ ਨਹੀਂ ਹੈ, ਧੁੰਦ ਦੇ ਹਾਲਾਤ ਨੇ, ਪਰ ਠੰਡ ਜਿਹੜੀ ਹੈ ਇਹਦੇ ਕਰਕੇ ਲਗਾਤਾਰ ਵੱਧਦੀ ਹੋਈ ਨਜ਼ਰ ਆਵੇਗੀ। ਅੱਜ ਸ਼ੀਤ ਲਹਿਰ ਚੱਲਣ ਦੇ ਕਾਰਨ ਤਾਪਮਾਨ ਇੰਨਾ ਜ਼ਿਆਦਾ ਗਿਰਿਆ ਕਿ ਬਾਹਰ ਖੜ੍ਹਨਾ ਬਹੁਤ ਮੁਸ਼ਕਲ ਹੈ, ਘਰ ਦੇ ਅੰਦਰ ਵੀ ਪੈਰ ਸੁੰਨ ਹੋ ਰਹੇ ਨੇ। ਤੇ ਇਸ ਠੰਡ ਦੇ ਵਿੱਚ ਆਪਣਾ ਬਚਾਅ ਰੱਖੋ, ਬੱਚਿਆਂ ਦਾ ਬਚਾਅ ਰੱਖੋ, ਕਿਉਂਕਿ ਆਉਂਦੇ ਦੋ ਤਿੰਨ ਘੰਟੇ ਯਾਨੀ ਕਿ ਛੇ ਵਜੇ ਤੋਂ ਬਾਅਦ ਹੋਰ ਜ਼ਿਆਦਾ ਠੰਡ ਵਧੂਗੀ, ਹੋਰ ਜ਼ਿਆਦਾ ਤਾਪਮਾਨ ਘਟੂਗਾ ਤੇ ਸ਼ੀਤ ਲਹਿਰ ਜਿਹੜੀ ਹੈ ਉਹ ਸਿਖਰਾਂ ਤੇ ਪਹੁੰਚਦੀ ਹੋਈ ਨਜ਼ਰ ਆਵੇਗੀ, ਕਿਉਂਕਿ ਹੋਰ ਪੱਛਮੀ ਹਵਾ ਥੋੜ੍ਹੀ ਜਿਹੀ ਤੇਜ਼ ਗਤੀ ਨਾਲ ਚੱਲਦੀ ਹੋਈ ਨਜ਼ਰ ਆ ਸਕਦੀ ਹੈ। ਬਾਕੀ ਓਵਰਆਲ ਮੀਂਹ ਦੀ ਗਤੀਵਿਧੀ ਕੋਈ ਨਹੀਂ ਹੈ। ਪਹਾੜਾਂ ਦੇ ਵਿੱਚ ਇੱਕ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਦਾ ਨਤੀਜੇ ਵਜੋਂ ਮੈਦਾਨੀ ਇਲਾਕੇ ਦਾ ਤਾਪਮਾਨ ਥੋੜ੍ਹਾ ਜਿਹਾ ਇੱਕ ਤੋਂ ਦੋ ਡਿਗਰੀ ਹੋਰ ਘਟ ਸਕਦਾ ਹੈ ਆਉਂਦੇ ਦੋ ਤਿੰਨ ਘੰਟੇ ਦੇ ਵਿੱਚ। ਰਾਤ ਨੂੰ ਜਿਹੜੀ ਠੰਡ ਹੋਵੇਗੀ ਉਹਦੇ ਬਾਰੇ ਪ੍ਰੋਪਰ ਜਾਣਕਾਰੀ ਰਾਤ ਦੀ ਵੀਡੀਓ ਵਿੱਚ ਸਾਂਝੀ ਕਰਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਜੀ।